ਆ ਵੈਟ ਕੂੜੇ ਦੀ ਆ, ਜਿਹੜਾ ਗਿੱਲਾ ਚੀਜ਼ ਸਬਜ਼ੀ ਆ, ਕੋਈ ਛਿੱਲਕ ਛਿੱਲੜ ਨੇ, ਕੋਈ ਹੋਰ ਚੀਜ਼ਾਂ, ਉਹ ਅਸੀਂ ਇਹਦੇ ਵਿੱਚ ਪਾਉਂਦੇ, ਇਹਦੇ ਨਾਲ ਖਾਦ ਬਣਨੀ ਆ। ਉਸ ਤੋਂ ਬਾਅਦ ਦੂਸਰਾ ਹੈਗਾ ਰੀਸਾਈਕਲੇਬਲ, ਜਿਹੜਾ ਜਿਹੜੀਆਂ ਚੀਜ਼ਾਂ ਜਾ ਕੇ ਕਬਾੜੀਏ ਕੋਲ ਵਿਕ ਸਕਦੀਆਂ ਨੇ, ਉਹਨੂੰ ਆਪਾਂ ਅਲੱਗ ਕਰ ਲਿਆ।
ਮੇਰੇ ਘਰ ਦੇ ਵਿੱਚ ਅੱਜ ਤੱਕ ਕਦੀ ਜਮਾਂਦਾਰ ਨਹੀਂ ਆਇਆ ਕਿ ਉਹਨੇ ਕੋਈ ਕੂੜਾ ਲੈਣ ਵਾਸਤੇ ਮੇਰਾ ਬੂਹਾ ਖੜਕਾਇਆ ਹੋਵੇ ਵੀ ਮੇਰਾ ਕੂੜਾ ਪਾ ਦਿਓ।
ਇਸ ਤਰੀਕੇ ਨਾਲ ਅਸੀਂ ਇਹਨੂੰ ਅਲੱਗ-ਅਲੱਗ ਕਰ ਸਕਦੇ ਹਾਂ, ਜਿਹਦੇ ਨਾਲ ਇਹਦੇ ਨਾਲ ਖਾਦ ਬਣੇਗਾ। ਖਾਦ ਜਿਹੜਾ ਅਸੀਂ ਪੌਦਿਆਂ ਨੂੰ ਪਾਵਾਂਗੇ, ਕਿਸਾਨਾਂ ਨੂੰ ਦੇ ਦਾਂਗੇ, ਉਹਨਾਂ ਦੇ ਯੂਟਿਲਾਈਜ਼ ਹੋਊਗਾ।
ਮੀਨਸ ਕਿ ਜਿਹੜਾ ਅਸੀਂ ਲੋਕ ਸੋਚ ਰਹੇ ਹਾਂ ਵੀ ਇਹ ਕੂੜਾ ਕਬਾੜ ਹੈ, ਗੰਦ ਹੈ, ਉਹ ਬਹੁਤ ਫਾਇਦੇਮੰਦ ਆ। ਅਗਰ ਤੁਸੀਂ ਕਹੋਗੇ ਵੀ ਕਈ ਐਸੀ ਇੰਡਸਟਰੀਆਂ ਨੇ ਜਿਹੜੀਆਂ ਬਾਹਰੋਂ ਗਾਰ ਮੰਗਾ ਰਹੀਆਂ ਨੇ ਕੂੜਾ।
ਸੋ ਸਾਨੂੰ ਇਸ ਚੀਜ਼ ਨੂੰ ਆਪਣੇ ਮੁੱਢਲੇ ਇਸ ਐਂਡ ਤੇ ਹੀ ਖਤਮ ਕਰਨਾ ਪਊਗਾ, ਜਿਹਦੇ ਨਾਲ ਅਸੀਂ ਬਹੁਤ ਬਿਮਾਰੀਆਂ ਤੋਂ, ਉਹ ਵੀ ਸਾਨੂੰ ਸੋਹਣਾ ਲੱਗਦਾ, ਸਾਫ਼ ਸੁਥਰਾ ਹਰੇਕ ਚੀਜ਼ ਅੱਛੀ ਲੱਗਦੀ ਆ। ਸੋ ਉਸੇ ਤਰੀਕੇ ਨਾਲ ਆਪਾਂ ਇਹਨੂੰ ਨਿਜਾਤ ਪਾ ਸਕਦੇ ਹਾਂ। ਕੋਈ ਵੱਡੀ ਗੱਲ ਨਹੀਂ ਹੈਗੀ ਕਿਸੇ ਨੂੰ ਵੀ ਇਹਨੂੰ ਅਲੱਗ-ਅਲੱਗ ਕਰ ਸਕੀਏ।
ਮੇਰੀ ਇੱਛਾ ਇਹ ਹੈ ਵੀ ਗੰਦਗੀ ਨਾ ਹੋਵੇ, ਸਵੱਛ ਭਾਰਤ ਕੋਈ ਛੋਟੀ ਮੋਟੀ ਗੱਲ ਨਹੀਂ ਹੈ।
ਅਕਸਰ ਹੀ ਆਪਾਂ ਦੇਖਦੇ ਹਾਂ ਕਿ ਗਲੀ ਮੁਹੱਲਿਆਂ ਦੇ ਵਿੱਚ ਕੂੜੇ ਨੂੰ ਲੈ ਕੇ ਅਕਸਰ ਹੀ ਰੌਲਾ ਪੈਂਦਾ ਰਹਿੰਦਾ ਹੈ ਕਿ ਸਾਡੇ ਮੁਹੱਲੇ ਦੇ ਵਿੱਚ ਸਫਾਈ ਸੇਵਕ ਨਹੀਂ ਆਉਂਦਾ ਜਾਂ ਸ- ਕੂੜਾ ਚੱਕਣ ਵਾਲੀ ਗੱਡੀ ਨਹੀਂ ਆਉਂਦੀ। ਤਾਂ ਜਦੋਂ ਸਫਾਈ ਸੇਵਕ ਹੜਤਾਲ 'ਤੇ ਚਲੇ ਜਾਂਦੇ ਹਨ ਤਾਂ ਪੂਰੇ ਸ਼ਹਿਰ ਦਾ ਹੀ ਸੱਤਿਆਨਾਸ਼ ਵੱਜ ਜਾਂਦਾ ਹੈ, ਕੂੜੇ ਦੇ ਡੰਪਾਂ ਦੇ ਪਹਾੜ ਬਣ ਜਾਂਦੇ ਹਨ। ਪਿੱਛੇ ਵੀ ਸੰਗਰੂਰ ਸ਼ਹਿਰ ਦੇ ਵਿੱਚ ਜਦੋਂ ਸਫਾਈ ਸੇਵਕ ਹੜਤਾਲ 'ਤੇ ਚਲੇ ਗਏ ਸਨ ਤਾਂ ਪੂਰੇ ਸ਼ਹਿਰ ਦੇ ਵਿੱਚ ਲੋਕਾਂ ਦਾ ਲੰਘਣਾ ਵੀ ਉੱਥੋਂ ਔਖਾ ਹੋ ਗਿਆ ਸੀਗਾ। ਲੇਕਿਨ ਅਸੀਂ ਅੱਜ ਸੰਗਰੂਰ ਦੀ ਡ੍ਰੀਮਲੈਂਡ ਕਲੋਨੀ ਦੇ ਵਿੱਚ ਖੜ੍ਹੇ ਹਾਂ, ਜਿੱਥੇ ਇੱਕ ਇਨ ਵਿਅਕਤੀ ਵੱਲੋਂ ਕੂੜੇ ਦੀ ਸਮੱਸਿਆ ਨੂੰ ਗੁੱਡ ਬਾਏ ਕਹਿ ਦਿੱਤਾ ਗਿਆ ਹੈ। ਉਹ ਦੱਸ ਰਹੇ ਸਨ ਕਿ ਉਹਨਾਂ ਨੇ ਤਿੰਨ ਅਜਿਹੀਆਂ ਬਾਲਟੀਆਂ ਲਗਾਈਆਂ ਹਨ ਜਿਸ ਦੇ ਨਾਲ ਉਹਨਾਂ ਨੂੰ ਕੂੜੇ ਦੀ ਜੋ ਸਮੱਸਿਆ ਹੈ ਬਿਲਕੁਲ ਉਹਨਾਂ ਦੀ ਖਤਮ ਹੋ ਜਾਵੇਗੀ ਅਤੇ ਕਿਸੇ ਵੀ ਸਫਾਈ ਸੇਵਕ ਨੂੰ ਕੂੜਾ ਨਹੀਂ ਦੇਣਾ ਪਵੇਗਾ। ਕਿ ਕਿਸ ਤਰ੍ਹਾਂ ਉਹ ਇਸ ਕੂੜੇ ਤੋਂ ਨਿਜਾਤ ਪਾਣਗੇ, ਕਿੱਥੋਂ ਇਹਨਾਂ ਨੂੰ ਇਹ ਸਿੱਖਿਆ ਮਿਲੀ? ਬਾਈ ਸਾਡੇ ਨਾਲ ਮੌਜੂਦ ਹੈ। ਕੀ ਨਾਮ ਵੀਰ ਜੀ ਆਪਣਾ?
ਚਰਨਜੀਤ ਚੰਨੀ ਜੀ, ਬਲਾਕ ਪ੍ਰਧਾਨ, ਆਮ ਆਦਮੀ ਪਾਰਟੀ ਸੰਗਰੂਰ।
ਪ੍ਰਧਾਨ ਜੀ, ਤੁਸੀਂ ਜੋ ਇਹ ਬਾਲਟੀਆਂ ਰੱਖੀਆਂ ਹੋਈਆਂ ਨੇ, ਕੀ ਕੰਮ ਇਹਨਾਂ ਬਾਲਟੀਆਂ ਦਾ? ਕਿ ਬਾਲਟੀਆਂ ਵੀ ਛੋਟੀਆਂ ਨੇ, ਦੱਸ ਰਹੇ ਸੀ ਕਿ ਤੁਸੀਂ ਕਿ ਇੱਕ ਹਫ਼ਤਾ ਵੀ ਇਹਨਾਂ 'ਚ ਕੂੜਾ ਪੈਂਦਾ, ਕੋਈ ਖਾਦ ਬਣਦੀ ਹੈ।
ਹਾਂਜੀ, ਇਹ ਸਾਰੀ ਮੈਂ ਪਹਿਲਾਂ ਦੱਸਣਾ ਚਾਹਾਂਗਾ ਵੀ ਮੈਨੂੰ ਇਹ ਮੇਰੇ ਦਿਮਾਗ 'ਚ ਕਿੱਥੋਂ ਆਈ ਇਹ ਗੱਲ। ਜਦੋਂ ਆਪਾਂ ਸ਼ਹਿਰ ਦੇ ਵਿੱਚ ਦੇਖਿਆ ਪਿਛਲੇ ਦਿਨੀ ਮੇਰੇ ਕਾਂਗਰਸੀ ਮਿੱਤਰ ਅਤੇ ਹੋਰ ਦੂਜੀਆਂ ਪਾਰਟੀਆਂ ਤੋਂ ਸਮਾਜ ਸੇਵੀ ਇਕੱਠੇ ਹੋਏ, ਉਹਨਾਂ ਨੇ ਸ਼ਹਿਰ ਦੇ ਵਿੱਚ ਕੂੜੇ ਦੇ ਦੇਖੇ ਡੰਪ ਲੱਗੇ ਹੋਏ, ਆਪਾਂ ਵੀ ਅਸੀਂ ਵੀ ਦੇਖ ਰਹੇ ਸੀ ਅਤੇ ਅਸੀਂ ਮੈਂ ਚਾਹੁੰਦਾ ਸੀ ਵੀ ਇਹ ਤੋਂ ਆਪਾਂ ਨੂੰ ਕਿਸ ਤਰ੍ਹਾਂ ਨਿਜਾਤ ਮਿਲ ਸਕਦੀ ਹੈ। ਜਦੋਂ ਉਹਨਾਂ ਨੇ ਜਾ ਕੇ ਫੋਟੋ, ਇਹ ਪਿਛਲੀਆਂ ਸਰਕਾਰਾਂ 'ਚ ਵੀ ਹੁੰਦਾ ਆਇਆ ਅਤੇ ਹੁਣ ਵੀ ਉਹੀ ਚੀਜ਼ ਉਹ ਚੱਲ ਰਹੀ ਆ। ਇਹਦੇ ਪਿੱਛੇ ਜਿਹੜੀ ਮੈਂ ਸਮਝ ਰਿਹਾ ਉਹ ਇਹ ਵੱਡੀ ਪ੍ਰੋਬਲਮ ਇਹ ਆ ਕਿ ਇਹ ਸਾਨੂੰ ਆਮ ਪਬਲਿਕ ਨੂੰ, ਸਾਰੇ ਲੋਕਾਂ ਨੂੰ ਇਹਦੇ ਵਿੱਚ ਜਿਹੜਾ ਹੈਗਾ ਹੈਲਪ ਕਰਨੀ ਪੈਣੀ ਆ, ਤਾਂ ਜਿਹੜਾ ਇਹ ਮਸਲੇ ਦਾ ਹੱਲ ਹੋ ਸਕਦਾ। ਜੇ ਅਸੀਂ ਲੋਕ ਆਪ ਇਸ ਚੀਜ਼ ਨੂੰ ਕਰਾਂਗੇ, ਜਦ ਤੱਕ ਕੂੜੇ ਦੀ ਅਸੀਂ ਸੈਗਰੀਗੇਸ਼ਨ ਨਹੀਂ ਕਰਦੇ, ਇਹਦਾ ਹੱਲ ਨਹੀਂ ਹੋ ਸਕਦਾ। ਜਦੋਂ ਉਹਨਾਂ ਨੇ ਜਾ ਕੇ ਕੂੜੇ ਦੇ ਢੇਰਾਂ ਦੇ ਫੋਟੋਆਂ ਖਿਚਵਾ ਕੇ ਫੇਸਬੁੱਕ 'ਤੇ ਪਾਈਆਂ ਅਤੇ ਉਸ ਤੋਂ ਬਾਅਦ ਉਹਦੇ ਵਿੱਚ ਮੈਂ ਇੱਕ ਕਮੈਂਟ ਦੇਖਿਆ ਔਰ ਉਹਦੇ ਵਿੱਚ ਲਿਖਿਆ ਹੋਇਆ ਸੀ ਉਹਨਾਂ ਨੇ ਕਿ ਇਹਦਾ ਜਿਹੜਾ ਮਸਲਾ ਹੱਲ ਹੋ ਸਕਦਾ। ਫਿਰ ਮੈਂ ਮੇਰੇ ਕਿਉਂਕਿ ਮੇਰੇ 'ਚ ਕਿਉਰਿਓਸਿਟੀ ਸੀ ਵੀ ਇਹਨੂੰ ਮੈਂ ਕਿਸ ਤਰੀਕੇ ਨਾਲ ਠੀਕ ਕਰ ਸਕਦਾ।
ਸੋ ਉਹ ਚੀਜ਼ ਲਈ ਮੈਂ ਉਹਨਾਂ ਨਾਲ ਕੰਟੈਕਟ ਕੀਤਾ, ਉਹ ਮੇਰੇ ਮਿੱਤਰ ਨੇ, ਕਾਰਪੋਰੇਟ ਨੇ, ਉਹਨਾਂ ਨਾਲ ਗੱਲ ਕੀਤੀ। ਉਹਨਾਂ ਨੇ ਦੱਸਿਆ ਫਿਰ ਵੀ ਆਪਾਂ ਨੂੰ ਇਹ ਜਿਹੜਾ ਕੂੜੇ ਦੀ ਸੈਗਰੀਗੇਸ਼ਨ ਕਰਕੇ ਫਿਰ ਕਰ ਸਕਦੇ ਹਾਂ। ਇਹਦੇ ਵਿੱਚ ਕੀ ਆ, ਅਸੀਂ ਤਿੰਨ ਤਰ੍ਹਾਂ ਦੀਆਂ ਬਾਲਟੀਆਂ ਲਾਈਆਂ। ਸਭ ਤੋਂ ਪਹਿਲੀ ਬਾਲਟੀ ਜਿਹੜੀ ਹੈਗੀ ਆ ਵੈਟ ਕੂੜੇ ਦੀ ਆ, ਜਿਹੜਾ ਗਿੱਲਾ ਚੀਜ਼ ਸਬਜ਼ੀ ਆ, ਕੋਈ ਛਿੱਲ ਛਿੱਲੜ ਨੇ, ਕੋਈ ਹੋਰ ਚੀਜ਼ਾਂ, ਉਹ ਅਸੀਂ ਇਹਦੇ ਵਿੱਚ ਪਾਉਂਦੇ, ਇਹਦੇ ਨਾਲ ਖਾਦ ਬਣਨੀ ਆ। ਉਸ ਤੋਂ ਬਾਅਦ ਦੂਸਰਾ ਹੈਗਾ ਰੀਸਾਈਕਲੇਬਲ, ਜਿਹੜਾ ਜਿਹੜੀਆਂ ਚੀਜ਼ਾਂ ਜਾ ਕੇ ਕਬਾੜੀਏ ਕੋਲ ਵਿਕ ਸਕਦੀਆਂ ਨੇ, ਉਹਨੂੰ ਆਪਾਂ ਅਲੱਗ ਕਰ ਲਿਆ। ਤੀਸਰੀ ਚੀਜ਼ ਹੈਗੀ ਆ ਜਿਹੜਾ ਫਾਇਰ ਕਰ ਸਕਦੇ ਜਿਸ ਚੀਜ਼ ਨੂੰ, ਕਿਉਂਕਿ ਅਕਸਰ ਅਸੀਂ ਕਰਦੇ ਹਾਂ ਲੇਜ਼ ਦਾ ਖਾਧਾ ਆ, ਉਸ ਤੋਂ ਬਾਅਦ ਸਿੱਟਤਾ ਉਹਦਾ ਲਿਫਾਫਾ ਸੜਕਾਂ ਦੇ ਉੱਤੇ ਰੁਲਦਾ ਪਿਆ। ਉਹੀ ਲਿਫਾਫੇ ਜਦੋਂ ਬਾਰਿਸ਼ ਪੈਂਦੀ ਜਾਂ ਹੋਰ ਜਾਂ ਨਾਲੀਆਂ 'ਚ ਸੀਵਰੇਜ ਜਾਂਦੇ ਆ, ਜਿਹਦੇ ਨਾਲ ਇਹ ਮੈਂ ਦੇਖਿਓ ਅੱਗੇ ਚੱਲ ਕੇ ਜਾ ਕੇ ਜਿਹੜੀ ਇਹ ਬਹੁਤ ਸਾਰੀਆਂ ਪ੍ਰੋਬਲਮਸ ਨੂੰ ਲਿੰਕ ਕਰਦੀ ਆ। ਜਿਵੇਂ ਕਿ ਹੁਣ ਆਪਾਂ ਦੇਖੇ ਇੱਕ ਤਾਂ ਕੂੜੇ ਦੇ ਢੇਰ ਹੋ ਗਏ ਔਰ ਉਹਨਾਂ ਚੀਜ਼ਾਂ ਨੂੰ ਅਸੀਂ ਫੇਸ ਕਰ ਰਹੇ ਹਾਂ, ਸਮੈਲ ਆ ਰਹੀ ਆ, ਬੁਰਾ ਹਾਲ ਆ। ਜਦੋਂ ਆਪਾਂ ਕੋਈ ਚੀਜ਼ ਬੰਨ੍ਹ ਕੇ ਸਿੱਟ ਦਿੰਦੇ ਹਾਂ ਲਿਫਾਫਾ, ਉਹ ਢੇਰ ਹੀ ਲੱਗਣਾ, ਨਾ ਉਹ ਗਲਦੀ ਆ ਨਾ ਸੜਦੀ ਆ, ਸਮੈਲ ਮਾਰੀ ਜਾਂਦੀ ਆ, ਉਲਟਾ ਬਿਮਾਰੀਆਂ ਲੱਗਣ ਦਾ ਵੀ ਖਤਰਾ। ਸੋ ਇਹ ਜਦੋਂ ਮੈਂ ਸਾਰਾ ਮੈਟਰ ਸਮਝਿਆ ਵੀ ਇਸ ਤਰੀਕੇ ਨਾਲ ਅਸੀਂ ਇਹਨੂੰ ਅਲੱਗ-ਅਲੱਗ ਕਰ ਸਕਦੇ ਹਾਂ, ਜਿਹਦੇ ਨਾਲ ਇਹਦੇ ਨਾਲ ਖਾਦ ਬਣੇਗਾ, ਖਾਦ ਜਿਹੜਾ ਅਸੀਂ ਪੌਦਿਆਂ ਨੂੰ ਪਾਵਾਂਗੇ, ਕਿਸਾਨਾਂ ਨੂੰ ਦੇ ਦਾਂਗੇ, ਉਹਨਾਂ ਦੇ ਯੂਟੀਲਾਈਜ਼ ਹੋਊਗਾ। ਦੂਸਰੀ ਚੀਜ਼ ਜਿਹੜਾ ਬਾਪ ਕਬਾੜੀਏ ਨੂੰ ਵੇਚ ਸਕਦੇ ਹੋ, ਕਬਾੜੀਏ ਨੂੰ ਵਿਕ ਜੂ। ਜਿਹੜਾ ਤੀਸਰਾ ਜਿਹਨੂੰ ਫਾਇਰ ਕਰਨ ਨੂੰ ਫਾਇਰ ਕਰ ਦਾਂਗੇ। ਦੇਖੋ ਤਿੰਨਾਂ ਤਰੀਕਿਆਂ ਨਾਲ ਸਾਡਾ ਘਰ ਦਾ ਕੂੜਾ ਜਿਹੜਾ ਖਤਮ ਹੋ ਗਿਆ। ਜੇ ਅਸੀਂ ਹਾਂਜੀ
ਪ੍ਰਧਾਨ ਪ੍ਰਧਾਨ ਜੀ, ਜੇਕਰ ਗੱਲ ਕੀਤੀ ਜਾਵੇ ਇਸ ਮੁਹੱਲੇ ਦੇ ਵਿੱਚ ਤੁਸੀਂ ਸ਼ੁਰੂਆਤ ਕੀਤੀ ਹੈ ਕਿ ਅੱਗੇ ਵੀ ਲੋਕਾਂ ਨੂੰ ਗਾਈਡ ਕੀਤਾ ਜਾਵੇਗਾ?
ਹਾਂ ਬਿਲਕੁਲ ਜੀ, ਇਸੇ ਲਈ ਤਾਂ ਮੈਂ ਤੁਹਾਡਾ ਸ਼ੁਕਰਗੁਜ਼ਾਰ ਹਾਂ ਵੀ ਤੁਸੀਂ ਇੱਥੇ ਪਹੁੰਚੇ, ਤੁਸੀਂ ਆ ਕੇ ਇਸ ਨੂੰ ਕਵਰ ਕੀਤਾ। ਇਹ ਚੀਜ਼ ਨੂੰ ਆਪਾਂ ਪੂਰੇ ਸੰਗਰੂਰ ਕੀ ਪੂਰੇ ਪੰਜਾਬ, ਪੂਰੇ ਇੰਡੀਆ ਦੀ ਪ੍ਰੋਬਲਮ ਬਣੀ ਹੋਈ ਆ। ਪਿੱਛੇ ਤੁਸੀਂ ਦੇਖਿਆ ਸਵੱਛ ਭਾਰਤ 'ਤੇ ਵੀ ਇੰਨਾ ਸਰਕਾਰ ਨੇ ਪੈਸਾ ਲਾਇਆ, ਇੰਡੀਆ ਲੈਵਲ 'ਤੇ ਵੀ, ਪੰਜਾਬ ਸਰਕਾਰ ਵੀ ਖਰਚ ਕਰ ਰਹੀ ਆ ਔਰ ਲੱਖਾਂ ਰੁਪਈਆ ਸਾਡਾ ਸੀਵਰੇਜ ਦੀ ਕਲੀਨਿੰਗ ਨੂੰ ਲੱਗ ਰਿਹਾ। ਮਤਲਬ ਜੇਕਰ ਉਹ ਆਪਾਂ ਨੂੰ ਸਹੀ ਦਿਸ਼ਾ ਦੇ ਕੇ ਉਹਨੂੰ ਕਰੀਏ ਤਾਂ ਮੈਨੂੰ ਇਹ ਲੱਗਦਾ ਕਿ ਇਹ ਚੀਜ਼ ਨੂੰ ਅਸੀਂ ਹੱਲ ਕਰ ਸਕਦੇ ਹਾਂ। ਸੋ ਉਸੇ ਉਸੇ ਚੀਜ਼ ਨੂੰ ਲੈ ਕੇ ਮੇਰੇ ਦੋਸਤ ਨੇ ਸੁਰਿੰਦਰ ਚੱਡਾ ਜੀ, ਇਹ ਆਏ ਨੇ, ਇਹਨਾਂ ਨੇ ਮੈਨੂੰ ਦੱਸਿਆ ਸੀ, ਇਹ ਅਸੀਂ ਇੰਸਟਾਲ ਕੀਤਾ ਔਰ ਅਸੀਂ ਇਸ ਤਰੀਕੇ ਨਾਲ ਇਹਨੂੰ ਜਿਹੜਾ ਹੈਗਾ ਇਹਦੀ ਮੈਨੇਜਮੈਂਟ ਕਰਾਂਗੇ ਔਰ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀਆਂ ਹੈਗੀਆਂ ਜਿਹੜੀਆਂ ਇਹ ਪ੍ਰੋਬਲਮਸ ਕੂੜੇ ਨੂੰ ਲੈ ਕੇ ਹੋ ਰਹੀਆਂ, ਸ਼ਹਿਰ 'ਚ ਵੱਡੇ ਵੱਡੇ ਡੰਪ ਲੱਗ ਰਹੇ ਨੇ ਅਤੇ ਸ਼ਹਿਰ ਦੇ ਵਿੱਚ ਸੀਵਰੇਜ ਦੀ ਪ੍ਰੋਬਲਮ ਆਉਂਦੀ ਹੈ, ਉਹਨਾਂ ਨੂੰ ਅਸੀਂ ਠੀਕ ਕਰ ਸਕਦੇ ਹਾਂ।
ਜੀ, ਸੁਰਿੰਦਰ ਚੱਡਾ ਜੀ ਦੇ ਕਹਿਣ 'ਤੇ ਇਹਨਾਂ ਨੇ ਅੱਜ ਆਪਣੇ ਘਰ ਵਿੱਚ ਤਿੰਨੇ ਬਾਲਟੀਆਂ ਲਗਾਈਆਂ ਨੇ ਅਤੇ ਡ੍ਰੀਮਲੈਂਡ ਕਲੋਨੀ ਵਿੱਚ ਰਹਿੰਦੇ ਨੇ ਅਤੇ ਇਹਨਾਂ ਨੇ ਕਿਹਾ ਵੀ ਅਸੀਂ ਹੋਰ ਪਾਸੇ ਵੀ ਅਵੇਅਰ ਕਰਾਂਗੇ ਲੋਕਾਂ ਨੂੰ ਕਿ ਕਿਸ ਤਰ੍ਹਾਂ ਕੂੜੇ ਦੇ ਡੰਪਾਂ ਤੋਂ ਨਿਜਾਤ ਪਾਈ ਜਾ ਸਕਦੀ ਹੈ। ਲੇਕਿਨ ਜੋ ਇਹਨਾਂ ਦੇ ਯਤਨਾਂ ਸਦਕਾ ਇਹ ਸਾਰਾ ਕੁਝ ਹੋ ਰਿਹਾ ਹੈ। ਸਾਡੇ ਨਾਲ ਸੁਰਿੰਦਰ ਜੀ ਵੀ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ, ਇੱਕ ਸ਼ੁਰੂਆਤ ਹੋਈ ਹੈ ਇਸ ਕਲੋਨੀ ਦੇ ਵਿੱਚੋਂ, ਲੱਗਦਾ ਹੈ ਕਿ ਇਹ ਜੋ ਸ਼ੁਰੂਆਤ ਹੈ ਹਰੇਕ ਘਰ ਵਿੱਚ ਹੋਣੀ ਚਾਹੀਦੀ ਹੈ, ਕਿਉਂਕਿ ਇਸ ਦਾ ਫਾਇਦਾ ਵੀ ਬਥੇਰਾ ਹੈਗਾ। ਕੂੜਾ ਲੋਕਾਂ ਦੇ ਘਰਾਂ ਚੋਂ ਸਿੱਧਾ ਖੇਤਾਂ ਵਿੱਚ ਜਾਏਗਾ ਜਾਂ ਪਲਾਸਟਿਕ ਦਾ ਜੋ ਹੈ ਉਹ ਪਲਾਸਟਿਕ ਹੀ ਵਿਕ ਸਕਦਾ।
ਦੇਖੋ ਜੀ, ਜਿਹੜੀ ਇਹ ਸ਼ੁਰੂਆਤ ਹੈ ਇਹ ਮੈਂ ਅੱਜ ਤੋਂ ਨਹੀਂ, ਤਕਰੀਬਨ ਦਸ ਪੰਦਰਾਂ ਸਾਲ ਤੋਂ ਕਰ ਰਿਹਾ ਔਰ ਦਸ ਪੰਦਰਾਂ ਸਾਲ ਹੋ ਗਏ ਮੇਰੇ ਘਰ ਦੇ ਵਿੱਚ ਅੱਜ ਤੱਕ ਕਦੀ ਜਮਾਂਦਾਰ ਨਹੀਂ ਆਇਆ ਕਿ ਉਹਨੇ ਕੋਈ ਕੂੜਾ ਲੈਣ ਵਾਸਤੇ ਮੇਰਾ ਬੂਹਾ ਖੜਕਾਇਆ ਹੋਵੇ ਵੀ ਮੇਰਾ ਕੂੜਾ ਪਾ ਦਿਓ। ਦੇਖੋ, ਇੱਕ ਕਾਮਨ ਜਿਹੀ ਸੈਂਸ ਹੈ, ਅਸੀਂ ਬੜੀ ਵੱਡੀ ਕੰਟਰੀ 'ਚ ਰਹਿ ਰਹੇ ਹਾਂ ਔਰ ਬੜੇ ਮਤਲਬ ਕਿ ਅੱਛੀ ਐਜੂਕੇਟਡ ਲੋਕ ਹਾਂ ਔਰ ਇਹ ਬਹੁਤ ਕਾਮਨ ਜਿਹਾ ਕੰਮ ਹੈ। ਅਸੀਂ ਆਪਣਾ ਕੂੜਾ ਸੜਕਾਂ 'ਤੇ ਸੁੱਟੀਏ ਜਾਂ ਜਮਾਂਦਾਰ ਆਵੇ ਉਹ ਲੈ ਕੇ ਜਾਵੇ, ਤਾਂ ਇੱਕ ਕਾਮਨ ਜਿਹੀ ਗੱਲ ਹੈ ਇਹ। ਮੈਂ ਤਿੰਨੇ ਕੂੜੇ ਜਿਹੜੇ ਨੇ ਮੇਰੇ, ਮੈਂ ਤਿੰਨਾਂ ਨੂੰ ਅਲੱਗ-ਅਲੱਗ ਜਗ੍ਹਾ 'ਤੇ ਡਿਸਟਰੀਬਿਊਟ ਕਰਦਾ ਔਰ ਉਸ ਤੋਂ ਬਾਅਦ ਉਹਨਾਂ ਨੂੰ ਯੂਜ਼ ਕਰਦਾ। ਤੁਹਾਨੂੰ ਚਰਨਜੀਤ ਜੀ ਨੇ ਦੱਸਿਆ ਵੀ ਇੱਕ 'ਚੋਂ ਖਾਦ ਤਿਆਰ ਹੁੰਦੀ ਹੈ, ਇੱਕ ਰੀਸਾਈਕਲ ਵਾਸਤੇ ਜਾਂਦਾ ਔਰ ਇੱਕ ਉਹ ਲਿਫਾਫੇ ਹੁੰਦੇ ਨੇ ਜਿਹੜੇ ਸਾਡੇ ਘਰ ਦੇ ਵਿੱਚ ਅਸੀਂ ਦੇਖ ਰਹੇ ਹਾਂ ਵੀ ਅੱਜ ਕੱਲ੍ਹ ਬਾਹਰੋਂ ਖਾਣਾ ਮੰਗਾਇਆ, ਉਹ ਗੰਦਾ ਹੋ ਗਿਆ, ਕੁਛ ਵੀ ਆਇਆ, ਡਿਸਪੋਜ਼ਲ ਆਇਆ, ਕੋਈ ਲਿਫਾਫੇ ਆ ਗਏ, ਤਾਂ ਅਸੀਂ ਕੀ ਕਰਦੇ ਹਾਂ, ਇਕੱਠੇ ਇੱਕੋ ਹੀ ਕੂੜੇਦਾਨ 'ਚ ਸੁੱਟ ਦਿੰਦੇ ਹਾਂ, ਤਾਂ ਉਹ ਜਿਹੜਾ ਹੈਗਾ ਜ਼ਿਆਦਾ ਗੰਦਗੀ ਫੈਲਾਉਂਦਾ। ਤਾਂ ਅਸੀਂ ਉਹ ਤੀਸਰੇ ਬਾਕਸ 'ਚ ਪਾ ਕੇ ਉਸਨੂੰ ਫਾਇਰ ਕਰਦੇ ਹਾਂ, then ਕੀ ਉਹਦਾ ਜਿਹੜਾ ਹੈਗਾ ਕੂੜਾ ਉੱਥੇ ਹੀ ਖਤਮ ਹੋ ਜੇ। ਸਾਡੇ ਘਰੇ ਕੂੜਾ ਲੈ ਕੇ ਨਹੀਂ, ਜਿਹੜਾ ਸਾਡੇ ਕੋਲ ਰੀਸਾਈਕਲਿੰਗ ਵਾਲਾ ਕੋਈ ਕੰਚ ਹੈ, ਕੋਈ ਕਾਗਜ਼ ਹੈ, ਪੱਤਰ ਹੈ, ਕੋਈ ਪੈਨ ਟੁੱਟ ਗਿਆ, ਕੋਈ ਪੈਨਸਲ ਹੈ, ਐਵਰੀਥਿੰਗ ਅਸੀਂ ਇਸ 'ਚ ਪਾਈ ਜਾਂਦੇ ਹਾਂ। ਸਾਡਾ ਹਫ਼ਤੇ, ਦਸ ਦਿਨ, ਪੰਦਰਾਂ ਦਿਨ, ਮਹੀਨੇ 'ਚ ਜਦ ਵੀ ਭਰਨਾ, ਅਸੀਂ ਉਸਨੂੰ ਫੋਲਡ ਕਰਨਾ। ਜੇ ਅਗਰ ਰੀਸਾਈਕਲਿੰਗ ਵਾਲਾ ਕਬਾੜੀ ਆਇਆ, ਉਹਨੂੰ ਦੇ ਦਿੱਤਾ ਵੀ ਇਹ ਲੈ ਜਾ, ਠੀਕ ਹੈ ਜੀ, ਜਾਂ ਖੁਦ ਹੋਇਆ ਤਾਂ ਖੁਦ ਜਾ ਕੇ ਉਹਨੂੰ ਦੇ ਆਇਆ। ਔਰ ਜਿਹੜੀ ਰਾਖ ਬਣ ਗਈ, ਉਹ ਰਾਖ ਮੇਰੇ ਹਿਸਾਬ ਨਾਲ ਮੈਂ ਇੱਕ ਬਕਟ ਲਗਾਈ ਹੋਈ ਹੈ, ਤੁਹਾਨੂੰ ਮੈਂ ਉਹਦੀ ਵੀਡੀਓ ਵੀ ਦੇ ਦਾਂਗਾ ਜਾਂ ਤੁਸੀਂ ਮੇਰੇ ਘਰੇ ਸ਼ੂਟ ਕਰ ਸਕਦੇ ਹੋ। ਉਹ ਬਕਟ ਇੱਕ ਪੁਰਾਣੀ ਬਾਲਟੀ ਹੈ ਮੇਰੇ ਕੋਲ, ਚਾਰ ਚਾਲੀ ਸਾਲ ਪੁਰਾਣੀ ਬਾਲਟੀ ਹੈ ਲੋਹੇ ਦੀ। ਜੇ ਅੱਜ ਦੇਖੋ ਤਾਂ ਲੋਹੇ ਦੀ ਕੋਈ ਬਾਲਟੀ ਯੂਜ਼ ਨਹੀਂ ਕਰਦਾ, ਤਾਂ ਮੈਂ ਉਹ ਕਿਤੇ ਤਸਲੇ 'ਚ ਪਹਿਲਾਂ ਅੱਗ ਲਾਉਂਦਾ ਸੀ, ਤਾਂ ਮੈਂ ਉਹ ਬਾਲਟੀ ਯੂਜ਼ ਕਰਨੀ ਸ਼ੁਰੂ ਕੀਤੀ। ਉਹ ਬਾਲਟੀ ਮੇਰੇ ਖਿਆਲ ਸਾਲ ਦੇ ਵਿੱਚ ਮੈਂ ਮੁਸ਼ਕਲ ਨਾਲ ਤਿੰਨ ਚਾਰ ਵਾਰ ਭਰਦੀ ਹੈ ਇੱਕ ਸਾਲ ਦੇ ਅੰਦਰ, ਕਿਉਂਕਿ ਰਾਖ ਹੀ ਬਣੀ ਜਾਂਦੀ ਹੈ। ਜੋ ਵੀ ਹੈਗਾ ਮੈਂ ਫੂਕਦਾ ਉਹ ਰਾਖ ਬਣ ਜਾਂਦਾ, ਜੋ ਫੂਕਦਾ ਉਹ ਰਾਖ ਬਣ ਜਾਂਦਾ। ਉਹ ਬਾਅਦ 'ਚੋਂ ਕੀ ਹੈ ਵੀ ਹਜੇ ਉਹਦਾ ਕੋਈ ਯੂਟੀਲਾਈਜੇਸ਼ਨ ਨਹੀਂ ਹੈ। ਅਗਰ ਮੈਂ ਦੇਖਾਂ ਤਾਂ ਜਾਪਾਨ ਵਰਗੀ ਕੰਟਰੀਆਂ, ਚੀਨ ਵਰਗੀ ਕੰਟਰੀਆਂ ਦੇ ਅੰਦਰ ਇਹਨਾਂ ਚੀਜ਼ਾਂ ਤੋਂ ਸੜਕਾਂ ਬਣਾਈਆਂ ਜਾਂਦੀਆਂ ਨੇ। ਮੀਨਸ ਕਿ ਜਿਹੜਾ ਅਸੀਂ ਲੋਕ ਸੋਚ ਰਹੇ ਹਾਂ ਵੀ ਇਹ ਕੂੜਾ ਕਬਾੜ ਹੈ, ਗੰਦ ਹੈ, ਉਹ ਬਹੁਤ ਫਾਇਦੇਮੰਦ ਆ। ਅਗਰ ਤੁਸੀਂ ਕਹੋਗੇ ਵੀ ਕਈ ਐਸੀ ਇੰਡਸਟਰੀਆਂ ਨੇ ਜਿਹੜੀਆਂ ਬਾਹਰੋਂ ਗਾਰ ਮੰਗਾ ਰਹੀਆਂ ਨੇ ਕੂੜਾ, ਰੀਸਾਈਕਲ ਪ੍ਰੋਡਕਟਸ ਜਿਹੜੀਆਂ ਹੈਗੀਆਂ ਬਾਹਰੋਂ ਮੰਗਾ ਰਹੀਆਂ, ਔਰ ਅਸੀਂ ਜਿਹੜੇ ਹੈਗੇ ਆ ਸਾਡਾ ਜਿਹੜਾ ਕੂੜਾ ਹੈਗਾ ਉਸ ਨੂੰ ਅਸੀਂ ਯੂਟੀਲਾਈਜ਼ ਨਹੀਂ ਕਰ ਰਹੇ। ਤਾਂ ਮੇਰੀ ਤਾਂ ਇਹ ਚਰਨਜੀਤ ਜੀ ਭਾਜੀ ਮੇਰੇ ਦਾ ਵੀ ਫੋਨ ਆਇਆ ਇਹਨਾਂ ਦਾ ਵੀ ਕਹਿੰਦੇ ਤੁਹਾਡਾ ਇਹ ਕਮੈਂਟ ਸੁਣਿਆ ਵੀ ਮੈਂ ਹੋ ਸਕਦਾ, ਮੈਂ ਕਿਹਾ ਜੀ ਬਿਲਕੁਲ ਹੋ ਸਕਦਾ, ਹੰਡਰਡ ਵਨ ਪਰਸੈਂਟ ਹੋ ਸਕਦਾ। ਸਿਰਫ ਕੀ ਹੈ ਵੀ ਸਾਡਾ ਸਹਿਯੋਗ ਦੀ ਲੋੜ ਹੈ, ਸਾਨੂੰ ਇਹਦੇ 'ਤੇ ਅਮਲ ਕਰਨਾ ਪਊਗਾ, ਇੱਕ ਰੂਟੀਨ ਬਣਾਉਣੀ ਪਊਗੀ। ਮੈਂ ਖੁਦ ਇਹਨਾਂ ਦੇ ਕੋਲ ਆਇਆ, ਇਹਨਾਂ ਨੇ ਕਾਲ ਕੀਤੀ ਔਰ ਤੁਹਾਡਾ ਧੰਨਵਾਦ ਹੈ ਤੁਸੀਂ ਵੀ ਆਏ ਇੱਥੇ। ਤਾਂ ਇਹ ਜਿਹੜੀ ਚੀਜ਼ ਆ ਅਸੀਂ ਪ੍ਰੋਪਰ ਤਰੀਕੇ ਨਾਲ ਘਰ ਤੋਂ ਹੀ ਖਤਮ ਕਰ ਸਕਦੇ ਹਾਂ। ਜਿੱਥੇ ਵੀ ਤੁਹਾਨੂੰ ਕਿਸੇ ਨੂੰ ਵੀ ਇਸ ਚੀਜ਼ ਦੀ ਲੋੜ ਪੈਂਦੀ ਹੈ, ਮੇਰੀ ਕੰਪਨੀ ਹੈ ਸਟਾਰ ਪੈਕਸ ਕੰਸਲਟੈਂਸੀਜ਼, ਮੈਂ ਇਸ ਚੀਜ਼ ਨੂੰ ਐਜ਼ ਏ ਕਾਰਪੋਰੇਟ ਤਰੀਕੇ ਦੇ ਨਾਲ ਸਮਾਜ ਦੇ ਵਿੱਚ ਪਹੁੰਚਾ ਰਿਹਾ।
ਇਹਦੇ 'ਚ ਮੈਂ
ਪੰਡਿਤ ਪ੍ਰਧਾਨ ਜੀ, ਜੇਕਰ ਗੱਲ ਕੀਤੀ ਜਾਵੇ ਤਾਂ ਤੁਹਾਡੇ ਨਾਲ ਜੇ ਸੰਪਰਕ ਕਰਨਾ ਹੋਵੇ ਅਗਲੇ ਨੇ, ਜੇ ਇਸ ਪ੍ਰੋਜੈਕਟ ਨੂੰ ਸਮਝਣਾ ਹੋਵੇ ਤਾਂ ਆਪਣਾ ਫੋਨ ਨੰਬਰ ਬੋਲ ਦਿਓ।
ਜੀ ਬਿਲਕੁਲ ਦੇ ਸਕਦਾ ਜੀ, nine three five seven two nine triple zero eight.
ਤਾਂ ਕਿੰਨੇ ਦਿਨਾਂ 'ਚ ਇਹ ਬਾਲਟੀ ਭਰ ਜਾਂਦੀ ਹੈ? ਤਾਂ ਕਿ ਉਹ ਇਸ ਇਸ ਦਾ ਆਪ ਵੀ ਇਸਤੇਮਾਲ ਕਰ ਸਕਦੇ ਨੇ ਜਾਂ ਤੁਹਾਡੇ ਵੱਲੋਂ ਹੋ ਸਕਦਾ ਅਗਲਾ, ਕਈ ਬੰਦੇ ਕਹਿੰਦੇ ਕਿ ਤੁਹਾਡੇ ਵੱਲੋਂ ਕੋਈ ਗੱਡੀ ਭੇਜੀ ਜਾਵੇ ਜਾਂ ਚੱਕਿਆ ਜਾਵੇਗਾ?
Sir ਜੀ ਬਿਲਕੁਲ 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 ਜੀ। ਦੇਖੋ ਜਿਸ ਤਰ੍ਹਾਂ ਹੈਗੇ ਵੀ ਮੈਂ ਪਹਿਲਾਂ ਤਾਂ ਕੋਸ਼ਿਸ਼ ਕਰਦਾ ਹੈਲਪਿੰਗ you helping yourself, ਮੈਂ ਤੁਹਾਡੀ ਮਦਦ ਕਰਦਾ, ਮੇਰੀ ਕੰਪਨੀ ਦਾ ਇੱਕ ਮੋਟੋ ਹੈ।
ਹਰ ਇੱਕ ਕੰਪਨੀ ਦਾ ਇੱਕ ਉਦੇਸ਼ ਹੁੰਦਾ। ਮੇਰਾ ਉਦੇਸ਼ ਕੀ ਹੈ? ਮੈਂ ਤੁਹਾਡੀ ਸਹਾਇਤਾ ਕਰਦਾ ਤਾਂ ਕਿ ਤੁਸੀਂ ਆਪਣੀ ਔਰਾਂ ਦੇ ਔਰਾਂ ਦੀ ਸਹਾਇਤਾ ਕਰ ਸਕੋ। ਅਗਰ ਮੈਂ ਕਹਾਂ ਵੀ ਇਹ ਮੈਂ ਕੂੜਾ ਜਿਹੜਾ ਹੈਗਾ ਚੱਕ ਕੇ ਲੈ ਕੇ ਜਾਵਾਂ, ਅਗਰ ਤੁਸੀਂ ਕਹਿੰਦੇ ਮੈਂ ਇਸ ਲਈ ਕੈਪੇਬਲ ਨਹੀਂ ਹਾਂ, ਕਰ ਨਹੀਂ ਸਕਦਾ, ਤਾਂ ਮੇਰੀ ਸੰਸਥਾ ਦਾ ਬੰਦਾ, ਮੇਰੀ ਕੰਪਨੀ ਦਾ ਬੰਦਾ ਆਏਗਾ, ਉਹ ਇਸ ਨੂੰ ਲੈ ਕੇ ਜਾਏਗਾ, ਜਿਸ ਤਰ੍ਹਾਂ ਦਾ ਵੀ ਪ੍ਰੋਡਕਟ ਹੈਗਾ। ਠੀਕ ਹੈ ਜੀ। ਔਰ ਉਹ ਅਲੱਗ-ਅਲੱਗ ਹੋਣਾ ਚਾਹੀਦਾ, ਗਿੱਲਾ ਔਰ ਸੁੱਕਾ ਮਿਕਸ ਨਹੀਂ ਹੋਣਾ ਚਾਹੀਦਾ, ਨਹੀਂ ਤਾਂ ਉਹ
ਕੀ ਕੀ ਉਸ ਦਾ ਕੋਈ ਤੁਸੀਂ ਫਿਰ ਚਾਰਜ ਵੀ ਕਰੋਗੇ? ਜਿਵੇਂ ਹੁਣ ਨਗਰ ਕੌਂਸਲ ਦੇ ਅਧਿਕਾਰੀ ਜਾਂ ਗੱਡੀ ਆਉਂਦੀ ਹੈ, ਸੌ ਡੇਢ ਸੌ ਰੁਪਏ ਲੈ ਜਾਂਦੇ ਨੇ।
ਸਰ ਜੀ, ਇਹ ਤਾਂ ਦੇਖੋ ਐਜ਼ ਪਰ ਫੈਮਿਲੀ ਦੇ ਅਕੋਰਡਿੰਗਸ ਹੁੰਦਾ ਵੀ ਕਿਸੇ ਦੀ ਫੈਮਿਲੀ ਕਿਸ ਤਰ੍ਹਾਂ। ਹੁਣ ਇਹਦੇ ਵਿੱਚ ਤੁਸੀਂ ਅਗਰ ਮੇਰੇ ਨਾਲ ਗੱਲ ਕਰੋਗੇ ਤਾਂ ਮੈਂ ਹੁਣ ਚਰਨਜੀਤ ਜੀ ਦੇ ਘਰੇ ਮੈਂ ਤਿੰਨ ਬਾਕਸ ਇੰਸਟਾਲ ਕੀਤੇ ਨੇ, ਠੀਕ ਹੈ ਜੀ। ਹੁਣ ਇਹਨਾਂ ਦੀ ਇੱਕ ਨਿਊਕਲੀਅਰ ਫੈਮਿਲੀ, ਸਮਾਲ ਫੈਮਿਲੀ, ਛੋਟੀ ਫੈਮਿਲੀ ਹੈ। Then ਹੁਣ ਇਹਦੇ ਵਿੱਚ ਕੀ ਹੈ ਵੀ ਹੁਣ ਕੱਲ੍ਹ ਨੂੰ ਕੋਈ ਵੱਡੀ ਫੈਮਿਲੀ ਹੈ, ਹੋਟਲ ਵੀ ਨੇ। ਈਵਨਸ ਅਗਰ ਮੈਂ ਤੁਹਾਡੀ ਗੱਲ ਕਰਾਂ ਤਾਂ ਮੈਂ ਇੱਕ ਦਿਨ ਇੱਥੇ ਗਿਆ, ਕਾਲੀ ਦੇਵੀ ਮੰਦਿਰ ਦੇ ਨਾਲ ਜਿਹੜਾ ਕੂੜੇ ਦਾ ਡੰਪ ਬਣਾ ਰੱਖਿਆ, ਰੋਡ ਨੂੰ ਕੂੜੇ ਦਾ ਡੰਪ ਬਣਾ ਰੱਖਿਆ, ਤਾਂ ਉੱਥੇ ਕੂੜਾ ਕਿਹਦਾ ਆਉਂਦਾ ਤੁਸੀਂ ਮੰਨੋਗੇ? ਵੱਡੇ ਵੱਡੇ ਹੋਟਲਾਂ ਦਾ, ਔਰ ਵੱਡੇ ਵੱਡੇ ਬੋਰੇ ਔਰ ਟਰਾਲੀ ਦੇ ਵਿੱਚ ਰੱਖ ਕੇ ਲਿਆਉਂਦੇ ਨੇ ਵੱਡੇ ਵੱਡੇ ਬਕਸ, ਔਰ ਉੱਥੇ ਹੀ ਸੁੱਟ ਦਿੰਦੇ ਨੇ। ਤਾਂ ਇਹ ਮੇਰਾ ਮਤਲਬ ਇਹ ਨਹੀਂ ਹੈ ਵੀ ਮੈਂ ਘਰਾਂ ਤੱਕ, ਹਰ ਦੁਕਾਨ, ਹਰ ਹੋਟਲ, ਹਰ ਮੈਰਿਜ ਪੈਲੇਸ, ਮੇਰੀ ਇੱਛਾ ਇਹ ਹੈ ਵੀ ਗੰਦਗੀ ਨਾ ਹੋਵੇ। ਸਵੱਛ ਭਾਰਤ ਕੋਈ ਛੋਟੀ ਮੋਟੀ ਗੱਲ ਨਹੀਂ ਹੈ। ਔਰ ਸਾਡੀ ਜਿਹੜੀ ਅੱਜ ਕਮੀ ਹੈ ਨਾ ਸਰ, ਸਾਡੇ ਹਿੰਦੁਸਤਾਨ ਦੇ ਵਿੱਚ ਇੱਕੋ ਹੀ ਕਮੀ ਹੈ, ਸਵੱਛਤਾ। ਨਹੀਂ ਸਾਡੀ ਪਾਵਰ ਪੂਰਾ ਗਲੋਬਲ ਜਾਣਦਾ, ਪੂਰੀ ਦੁਨੀਆ ਜਾਣਦੀ ਹੈ ਸਾਡੀ ਪਾਵਰ ਕੀ ਹੈ। ਪਰ ਸਾਡੀ ਅਗਰ ਕਮੀ ਹੈ ਇੱਕ ਸਵੱਛਤਾ ਨੂੰ ਲੈ ਕੇ ਹੈ। ਔਰ ਮੈਂ ਇਸ ਦੇ ਉੱਤੇ ਪਹਿਲਾਂ ਖੁਦ ਇੰਪਲੀਮੈਂਟ ਕੀਤਾ। ਮੈਂ ਨਹੀਂ ਮੈਂ ਲੋਕਾਂ ਨੂੰ ਅੱਜ ਦੇਣ ਗਿਆਨ ਦੇਣ ਚਲਾ ਗਿਆ, ਨਹੀਂ, ਮੈਂ ਇਸ ਚੀਜ਼ ਨੂੰ ਪ੍ਰੈਕਟੀਕਲੀ ਕਰ ਰਿਹਾ ਔਰ ਮੇਰੀ ਕੰਪਨੀ ਦਾ ਜਿੰਨਾ ਵੀ ਕਲਾਇੰਟਸ ਹੈ ਮੈਂ ਉਹਨਾਂ ਨੂੰ ਅਪਲਾਈ ਕਰਦਾ ਇਹ।
ਹੁਣ ਤੱਕ ਕਿੰਨੇ ਬੰਦੇ ਤੁਹਾਡੇ ਨਾਲ ਜੁੜ ਚੁੱਕੇ ਨੇ ਤੇ ਕਿੰਨੇ ਬੰਦੇ ਇਸ ਨੂੰ ਵਰਤ ਰਹੇ ਨੇ?
ਸੈਂਕੜੋ ਬੰਦੇ ਨੇ ਜੀ ਇਸ ਤਰ੍ਹਾਂ। ਪਰ ਮੈਂ ਇਸ ਨੂੰ ਕਦੀ ਉਸ ਦੇ ਨਾਲ ਨਹੀਂ ਯੂਜ਼ ਕੀਤਾ ਸੀਗਾ ਵੀ ਇੱਕ ਐਜ਼ ਏ ਕਾਰਪੋਰੇਟ ਮੈਂ ਇਸ ਨੂੰ ਹੈਂਡਲ ਕਰਾਂ, ਤਾਂ ਕਿ ਇੱਕ ਚੈਨਲ ਬਣਾ ਕੇ, ਫੀਸ ਲੈ ਕੇ, ਮੀਨਸ ਇੱਕ ਸਿਸਟਮ ਬਣਾ ਕੇ ਵੀ ਜਿਸ ਦੇ ਵਿੱਚ ਮੈਂ ਸਰਵਿਸ ਪ੍ਰੋਵਾਈਡ ਕਰਾਂ। ਉਹ ਚਰਨਜੀਤ ਜੀ ਨੇ ਮੈਨੂੰ ਇਸ ਚੀਜ਼ ਦਾ ਰਾਹ ਦਿੱਤਾ ਅਤੇ ਮੈਂ ਇਹਨਾਂ ਦਾ ਵੀ ਧੰਨਵਾਦ ਹਾਂ। ਤਾਂ ਇਸ ਜਿਹੜੀ ਚੀਜ਼ ਨੂੰ ਮੈਂ ਇੱਕ ਐਜ਼ ਏ ਕਾਰਪੋਰੇਟ ਤਰੀਕੇ ਨਾਲ ਹਰ ਬੰਦੇ ਨੂੰ ਸਰਵਿਸ ਦਊਂਗਾ।
ਕਿਤੇ ਨਾ ਕਿਤੇ ਕੂੜੇ ਦੇ ਡੰਪਾਂ ਤੋਂ ਨਿਜਾਤ ਮਿਲੂਗੀ।
ਬਿਲਕੁਲ ਜੀ, ਹੰਡਰਡ ਵਨ ਪਰਸੈਂਟ।
ਸੋ ਮੈਂ
ਚਲੋ ਜੀ, ਕੀ ਕਹਿਣਾ ਚਾਹੋਗੇ ਜੋ ਇਹ ਬਹੁਤ ਹੀ ਉਪਰਾਲਾ ਗਾ, ਦਸ ਬਾਰਾਂ ਸਾਲਾਂ ਤੋਂ ਇਹ ਆਪ ਹੀ ਯੂਜ਼ ਕਰ ਰਹੇ ਨੇ, ਤਾਂ ਦੱਸ ਰਹੇ ਨੇ ਕਿ ਦਸ ਬਾਰਾਂ ਸਾਲਾਂ ਤੋਂ ਕਦੇ ਕੂੜਾ ਸਿੱਟਣ ਹੀ ਨਹੀਂ ਗਏ।
ਆਈ ਵਾਸ ਰੀਅਲੀ ਸਰਪ੍ਰਾਈਜ਼ਡ ਕਿ ਇਹਨਾਂ ਦਾ ਇੰਨਾ ਵਧੀਆ ਆਈਡੀਆ, ਇਹਨਾਂ ਨੂੰ ਹੁਣ ਤੱਕ ਕਿਸੇ ਨੇ ਇਹਨਾਂ ਨੂੰ ਕਿਉਂ ਨਹੀਂ ਇਹਨੂੰ ਗੱਲ ਨੂੰ ਸੁਣਿਆ, ਵਿਚਾਰਿਆ ਤੇ ਇਹਨੂੰ ਲਾਗੂ ਕੀਤਾ। ਸੋ ਪਿਛਲੇ ਦਿਨੀ ਮੈਂ ਦੇਖਿਆ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵੀ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਵਿੱਚ ਸਾਡੇ ਮਾਣਯੋਗ ਐਮ ਐਲ ਏ ਨਰਿੰਦਰ ਕੌਰ ਭਰਾ ਜੀ ਨੇ ਵੀ ਇੱਥੇ ਜਿਹੜਾ ਹੈਗਾ ਨਾਭਾ ਗੇਟ ਦੇ ਵਿੱਚ ਘਰ ਘਰ ਜਾ ਕੇ ਲੋਕਾਂ ਨੂੰ ਅਵੇਅਰ ਕਰਨ ਦੀ ਕੋਸ਼ਿਸ਼ ਕੀਤੀ ਕਿ ਤੁਸੀਂ ਜਿਹੜਾ ਕੂੜਾ ਅਲੱਗ-ਅਲੱਗ ਕਰਕੇ ਦਿਓ, ਕਿਉਂਕਿ ਜਦੋਂ ਇਸ ਚੀਜ਼ ਨਾਲ ਹੀ ਇਹਦਾ ਹੱਲ ਹੋ ਸਕਦਾ। ਤੇ ਜੇ ਅਸੀਂ ਸੋਚੀਏ ਵੀ ਅਸੀਂ ਤਾਂ ਉਵੇਂ ਹੀ ਸਿੱਟਣਾ, ਤੇ ਫਿਰ ਤਾਂ ਦੇਖੋ ਢੇਰ ਕਿੰਨੇ ਕੁ ਕਿੰਨੀ ਕਪੈਸਿਟੀ ਆ, ਕਿੰਨੇ ਕੁ ਗੱਡੀਆਂ, ਕਿੰਨੇ ਕਿੱਥੇ ਲੈ ਕੇ ਜਾਓਗੇ ਤੁਸੀਂ ਇਹ ਸਾਰਾ ਕਿੰਨੇ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਤਾਂ ਲੋਕ ਮਨਾ ਕਰਨ ਲੱਗ ਗਏ, ਇਹਨਾਂ ਨੂੰ ਪਿੱਛੇ ਜਗ੍ਹਾ ਵੀ ਨਹੀਂ ਮਿਲ ਰਹੀ ਸੀ ਕੂੜਾ ਸਿੱਟਣ ਲਈ। ਸੋ ਸਾਨੂੰ ਇਸ ਚੀਜ਼ ਨੂੰ ਆਪਣੇ ਮੁੱਢਲੇ ਇਸ ਐਂਡ 'ਤੇ ਹੀ ਖਤਮ ਕਰਨਾ ਪਊਗਾ, ਜਿਹਦੇ ਨਾਲ ਅਸੀਂ ਬਹੁਤ ਬਿਮਾਰੀਆਂ ਤੋਂ, ਉਹ ਵੀ ਸਾਨੂੰ ਸੋਹਣਾ ਲੱਗਦਾ, ਸਾਫ਼ ਸੁਥਰਾ ਹਰੇਕ ਚੀਜ਼ ਅੱਛੀ ਲੱਗਦੀ ਆ। ਸੋ ਉਸੇ ਤਰੀਕੇ ਨਾਲ ਆਪਾਂ ਇਹਨੂੰ ਨਿਜਾਤ ਪਾ ਸਕਦੇ ਹਾਂ। ਕੋਈ ਵੱਡੀ ਗੱਲ ਨਹੀਂ ਹੈਗੀ ਕਿਸੇ ਨੂੰ ਵੀ ਇਹਨੂੰ ਅਲੱਗ-ਅਲੱਗ ਕਰ ਸਕੀਏ, ਆਪਾਂ ਘਰ ਦੇ ਵਿੱਚ ਬੜੇ ਈਜ਼ੀਲੀ ਕਰ ਸਕਦੇ ਹਾਂ, ਸਿਰਫ ਉਹਨੂੰ ਹੈਬਿਟ ਬਣਾਉਣ ਦੀ ਲੋੜ ਆ। ਸੋ ਜਦੋਂ ਇਹ ਸਾਰੇ ਲੋਕ ਹੈਬਿਟ ਬਣਾ ਲੈਣਗੇ, ਸਾਡੇ ਇਹ ਕੂੜੇ ਦੇ ਡੰਪ, ਸਾਡੀ ਇਹ ਸੀਵਰੇਜ ਦੀ ਪ੍ਰੋਬਲਮ, ਸਾਡਾ ਇਹ ਪੈਸਾ, ਇਹ ਸਾਰਾ ਕੁਝ ਬਚੂਗਾ ਔਰ ਇਹਨਾਂ ਦਾ ਮਸਲਿਆਂ ਦਾ ਹੱਲ ਹੋਊਗਾ। ਸੋ ਮੈਂ ਇਸੇ ਦੇ ਮਾਧਿਅਮ ਦੇ ਰਾਹੀਂ ਮਾਣਯੋਗ ਮੁੱਖ ਮੰਤਰੀ ਤੱਕ ਵੀ ਜੀ ਤੱਕ ਵੀ ਇਹ ਪਹੁੰਚਾਊਂਗਾ, ਐਮ ਐਲ ਏ ਸਾਹਿਬ ਨਾਲ ਵੀ ਗੱਲ ਕਰੂੰਗਾ ਵੀ ਆਪਾਂ ਇਹ 'ਤੇ ਕੋਈ ਡੀ ਸੀ ਸਾਹਿਬ ਨੂੰ ਨਾਲ ਲੈ ਕੇ ਕੋਈ ਅਵੇਅਰਨੈਸ ਕੰਪੇਨ ਚਲਾਈਏ, ਜਿਹਦੇ ਨਾਲ ਸਾਰੇ ਲੋਕ ਜੁੜ ਸਕਣ ਔਰ ਆਪਾਂ ਇਸ ਤਰੀਕੇ ਨਾਲ ਇਸ ਕੂੜੇ ਤੋਂ ਜਿਹੜਾ ਹੈਗਾ ਨਿਜਾਤ ਪਾ ਸਕੀਏ।
ਜੀ ਬਿਲਕੁਲ, ਸਨ ਸਾਡੇ ਚੰਨੀ ਜੀ, ਜਿਨ੍ਹਾਂ ਨੇ ਅੱਜ ਆਪਣੇ ਮੁਹੱਲੇ ਵਿੱਚ ਸ਼ੁਰੂਆਤ ਕੀਤੀ ਹੈ ਤੇ ਇਹਨਾਂ ਨੇ ਕਿਹਾ ਹੈ ਕਿ ਇਹ ਕੰਮ ਇੱਥੇ ਨਹੀਂ ਰੁਕੇਗਾ, ਇਸ ਨੂੰ ਅੱਗੇ ਉੱਚੇ ਲੈਵਲ ਤੱਕ ਲਿਜਾਇਆ ਜਾਵੇਗਾ, ਮੁੱਖ ਮੰਤਰੀ ਤੱਕ ਇਸ ਦੀ ਆਵਾਜ਼ ਪਹੁੰਚਾਈ ਜਾਵੇਗੀ ਤੇ ਜੋ ਇੱਥੇ ਲੋਕਲ ਐਮ ਐਲ ਏ ਹਨ ਨਰਿੰਦਰ ਕੌਰ ਭਰਾਜ, ਉਹਨਾਂ ਨੂੰ ਵੀ ਇਹ ਮਿਲਣਗੇ ਅ, ਸੁਰਿੰਦਰ ਜੀ ਨੂੰ ਨਾਲ ਲੈ ਕੇ। ਤੇ ਸੁਰਿੰਦਰ ਜੀ ਨੇ ਕਿਹਾ ਹੈ ਕਿ ਜੇ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਇਹ ਤਰੀ- ਤਰੀਕਾ ਅਪਣਾ ਲਵਾਂਗੇ ਤਾਂ ਇਸ ਦੇ ਨਾਲ ਆਪਾਂ ਆਪਣਾ ਮੁਹੱਲਾ, ਆਪਣੀਆਂ ਗਲੀਆਂ ਨਾਲੀਆਂ, ਆਪਣਾ ਸੀਵਰੇਜ ਅਤੇ ਆਪਣਾ ਸ਼ਹਿਰ, ਆਪਣਾ ਪੰਜਾਬ, ਆਪਣਾ ਦੇਸ਼ ਹੈ ਪੂਰੀ ਤਰ੍ਹਾਂ ਸਾਫ਼ ਸੁਥਰਾ ਰੱਖ ਪਾਵਾਂਗੇ। ਸੰਗਰੂਰ ਤੋਂ ਗੁਰਵਿੰਦਰ ਸਿੰਘ, Great Punjab TV.